ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ Punjab Police Constable 2024 ਦੇ ਜਿਨ੍ਹਾਂ ਕੈਂਡੀਡੇਟਸ ਦਾ ਮੈਡੀਕਲ ਹਜੇ ਰਹਿੰਦਾ ਇੱਕ ਉਹਨਾਂ ਲਈ, ਤੇ ਜਿਹੜੇ 2025 ਦੇ ਕੈਂਡੀਡੇਟ ਨੇ ਜਿਨ੍ਹਾਂ ਦਾ ਮੈਡੀਕਲ ਹੋਣਾ, ਆਪਾਂ ਉਹਨਾਂ ਲਈ ਜਿਹੜਾ ਹੈਗਾ ਅੱਜ ਦੀ ਇਨਫੋਰਮੇਸ਼ਨ ਲੈ ਕੇ ਆਏ ਹਾਂ। ਅੱਜ ਦੀ ਆਪਾਂ ਜਿਹੜੀ ਵੀਡੀਓ ਉਹਨਾਂ ਲਈ ਸਪੈਸ਼ਲ ਬਣਾਈ ਆ ਕਿ ਜਿਹੜਾ ਤੁਹਾਡਾ ਮੈਡੀਕਲ ਆ ਕਿਸ ਤਰੀਕੇ ਨਾਲ ਹੋਣਾ, ਤੁਹਾਡੇ ਜਿਹੜੇ ਕਿਵੇਂ ਕਿਵੇਂ ਕਿਸ ਤਰੀਕੇ ਨਾਲ ਡੋਪ ਟੈਸਟ ਹੋਣਾ, ਕਿਸ ਤਰੀਕੇ ਨਾਲ ਤੁਹਾਡਾ ਬਲੱਡ ਟੈਸਟ ਹੋਣਾ, ਤੇ ਉਹਦੇ ਵਿੱਚ ਤੁਹਾਡੇ ਬਲੱਡ ਟੈਸਟ ਦੇ ਵਿੱਚ, ਤੁਹਾਡੇ ਡੋਪ ਟੈਸਟ ਦੇ ਵਿੱਚ ਤੁਹਾਡਾ ਕੀ ਕੀ ਕੁਛ ਚੈੱਕ ਕਰਿਆ ਜਾਣਾ, ਤੇ ਤੁਹਾਡਾ ਜਿਹੜਾ ਕਲਰ ਬਲਾਈਂਡ ਹੈ ਜਾਂ ਕਿਸੇ ਦੇ ਬੱਚੇ ਦੀ ਨਿਗਾਹ ਘੱਟ ਆ ਉਹਦੇ ਲਈ ਜਿਹੜਾ ਕੀ ਸੋਲਿਊਸ਼ਨ ਹੈ, ਆਪਾਂ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕਰਾਂਗੇ। ਤੇ ਜਿਹੜੇ 2025 ਦੇ ਕੈਂਡੀਡੇਟ ਨੇ, ਇਹ ਵੀਡੀਓ ਉਹਨਾਂ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਅਗਰ ਕਿਸੇ ਨੂੰ ਕੋਈ ਵੀ ਹੁਣ ਦਿੱਕਤ ਆ ਤਾਂ ਉਹ ਆਪਣੀ ਜਿਹੜੀ ਹੈਗੀ ਆ ਉਸ ਚੀਜ਼ ਨੂੰ ਉਹਦੀ ਇਲਾਜ ਕਰਵਾ ਸਕਦਾ, ਮੈਡੀਸਨ ਲੈ ਸਕਦਾ, ਠੀਕ ਆ। ਤੇ ਉਦੋਂ ਮੌਕੇ 'ਤੇ ਆ ਕੇ ਤੁਸੀਂ ਜਦੋਂ ਮੈਡੀਕਲ ਹੋਣਾ ਉਦੋਂ ਤੁਸੀਂ ਕੋਈ ਵੀ ਮੈਡੀਕਲ ਜਿਹੜੀ ਮੈਡੀਸਨ ਨਹੀਂ ਲੈਣੀ ਹੈਗੀ। ਆਪਾਂ ਅੱਜ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕਰਦੇ ਹਾਂ। ਤੇ ਮੈਂ ਨਾਲ ਨਾਲ ਹੀ ਜਿਹੜੀਆਂ ਹੈਗੀਆਂ ਕਿਸੇ ਕੈਂਡੀਡੇਟ ਤੋਂ ਇਹ ਸਲਿੱਪਸ ਜਿਹੜੀਆਂ ਉਹਨਾਂ ਦੇ ਟੈਸਟ ਹੋਏ ਸੀ ਉਹਨਾਂ ਦੀਆਂ ਪਿਕਸ ਮੰਗਵਾਈਆਂ ਸੀ, ਤੇ ਆਪਾਂ ਅੱਜ ਸਾਰੀ ਤੁਹਾਨੂੰ ਇਨਫੋਰਮੇਸ਼ਨ ਉਹਨਾਂ ਦੇ ਥਰੂ ਦੇਣੀ ਹੈ ਕਿ ਸਭ ਤੋਂ ਪਹਿਲਾਂ ਕੀ ਕੁਛ ਹੋਣਾ, ਤੁਹਾਡਾ ਕਿਵੇਂ ਪ੍ਰੋਸੈਸ ਹੋਣਾ, ਠੀਕ ਹੈ। ਤੇ ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਵੀ ਕੈਂਡੀਡੇਟਸ ਆਪਣੇ ਚੈਨਲ 'ਤੇ ਨਵੇਂ ਆਏ ਨੇ, ਸਭ ਤੋਂ ਪਹਿਲਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਨਾਲ ਹੀ ਨਾਲ ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਹੁਣ ਸਭ ਤੋਂ ਪਹਿਲਾਂ ਅਗਰ ਤੁਸੀਂ ਕਿਸੇ ਵੀ ਮਤਲਬ ਜਿਹੜੇ ਵੀ ਹੌਸਪੀਟਲ 'ਚ ਤੁਹਾਨੂੰ ਰੈਕਮੈਂਡ ਕਰਿਆ ਜਾਊਗਾ ਤੁਹਾਡੇ ਬਟਾਲੀਅਨ ਦੁਆਰਾ, ਤੁਹਾਡੇ ਡਿਸਟ੍ਰਿਕਟ ਜਿਹੜੇ ਵੀ ਥਾਣੇ 'ਚ ਤੁਸੀਂ ਜਾਓਗੇ, ਤੁਹਾਨੂੰ ਉੱਥੇ ਦੱਸਿਆ ਜਾਊਗਾ ਕਿ ਤੁਸੀਂ ਕਿਹੜੇ ਡਿਸਟ੍ਰਿਕਟ 'ਚ, ਉਹਦਾ ਤੁਹਾਨੂੰ ਜਿਹੜਾ ਹੈਗਾ ਤੁਸੀਂ ਆਪਦੇ ਲੋਕਲ ਡਿਸਟ੍ਰਿਕਟ 'ਚ ਆਪਣਾ ਮੈਡੀਕਲ ਕਰਵਾਉਣਾ ਜਾਂ ਤੁਹਾਨੂੰ ਜਿਹੜਾ ਡਿਸਟ੍ਰਿਕਟ ਅਲੋਟ ਹੋਇਆ, ਜਿਹੜੀ ਬਟਾਲੀਅਨ ਅਲੋਟ ਹੋਈ ਹੈ ਜਿਹੜੇ ਡਿਸਟ੍ਰਿਕਟ ਦੇ ਵਿੱਚ ਤੁਹਾਡਾ ਜਿਹੜਾ ਮੈਡੀਕਲ ਜਾਂ ਫਿਰ ਉੱਥੇ ਹੋਣਾ, ਠੀਕ ਆ। ਸਭ ਤੋਂ ਪਹਿਲਾਂ ਤੁਸੀਂ ਜਾਓਗੇ ਉੱਥੇ, ਜਦੋਂ ਤੁਹਾਨੂੰ ਲੈ ਕੇ ਜਾਣਗੇ ਤਾਂ ਸਭ ਤੋਂ ਪਹਿਲਾਂ ਉੱਥੇ ਤੁਹਾਤੋਂ ਜਿਹੜੀ ਹੈਗੀ ਰਸੀਦ ਕਟਵਾਈ ਜਾਂਦੀ ਆ, ਠੀਕ ਆ। ਅਤੇ ਫੀਸ ਦੀ ਵੀ ਮੈਂ ਤੁਹਾਨੂੰ ਜਿਹੜੀ ਹੈਗੀ ਆ ਸਾਰੀ ਫੀਸ ਬਾਰੇ ਵੀ ਜਾਣਕਾਰੀ ਦੇਊਂਗਾ ਕਿ ਟੋਟਲ ਕਿੰਨਾ ਖਰਚਾ ਆਉਂਦਾ, ਕਿਹੜੀ ਫੀਸ ਕਦੋਂ ਭਰਾਉਣੀ ਆ ਅਤੇ ਕਿਹੜੀ ਫੀਸ ਕਿੰਨੀ ਭਰਨੀ ਆ, ਠੀਕ ਆ। ਇਹ 32 ਕੁ ਰੁਪਈਆਂ ਦੀ, ਇਹ ਆਹ ਦੇਖੋ ਇੱਥੇ ਲਿਖਿਆ ਹੋਇਆ। ਸਭ ਤੋਂ ਪਹਿਲਾਂ ਇਹ 32 ਰੁਪਈਆਂ ਦੀ ਜਿਹੜੀ ਹੈਗੀ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇੱਕ ਫਾਈਲ ਲੈ ਲੈਣੀ ਆ। ਫਾਈਲ ਕਿਸੇ ਵੀ ਹੋਸਪਿਟਲ ਦੇ ਬਾਹਰ ਜਿਹੜੇ ਹੈਗੇ ਬੈਠੇ ਹੁੰਦੇ ਆ, ਉੱਥੋਂ ਤੁਹਾਨੂੰ ਜਿਹੜੀ ਹੈਗੀ ਫਾਈਲ ਮਿਲ ਜੂਗੀ 100 ਰੁਪਏ ਦੀ, ਠੀਕ ਆ। 100 ਜਾਂ 50 ਦੀ ਸ਼ਾਇਦ, ਇਹ ਮੈਨੂੰ ਐਗਜ਼ੈਕਟ ਨਹੀਂ ਪਤਾ। ਅਤੇ 150 ਦੀ ਫਾਈਲ ਮਿਲ ਜਾਂਦੀ ਆ। ਫਿਰ ਉਸ ਤੋਂ ਬਾਅਦ ਤੁਸੀਂ ਫਾਈਲ ਲੈ ਕੇ ਜਦੋਂ ਅੰਦਰ ਆਉਂਗੇ, ਜਿਹੜਾ ਵੀ ਤੁਹਾਨੂੰ ਜਿੱਥੇ ਵੀ ਡਾਕਟਰ ਬੈਠੇ ਹੋਣਗੇ, ਜਿੱਥੋਂ ਤੁਹਾਨੂੰ ਰਸੀਦ ਕਟਾਉਣ ਨੂੰ ਕਿਹਾ ਜਾਊਗਾ, ਉੱਥੇ ਤੁਹਾਨੂੰ ਇਹ 32 ਰੁਪਈਆਂ ਦੀ ਜਿਹੜੀ ਇੱਕ ਪਰਚੀ ਕਟਾਉਣੀ ਪੈਂਦੀ ਆ, ਜਿਸ 'ਚ ਤੁਹਾਡਾ ਸਾਰਾ ਡਾਟਾ, ਠੀਕ ਆ, ਉਹ ਫਿਲ ਕਰ ਦਾਂਗੇ। ਇਹ ਤੋਂ ਬਾਅਦ ਤੁਹਾਨੂੰ ਇਸ ਤਰੀਕੇ ਦਾ ਮਤਲਬ ਕਿ ਇੱਕ ਇਹ ਪੇਜ ਦਿੱਤਾ ਜਾਂਦਾ, ਇਹਦੇ ਉੱਤੇ ਲਿਖਿਆ ਹੁੰਦਾ ਕਿ ਕਿਹੜੇ ਕਿਹੜੇ ਤੁਹਾਡੇ ਮੈਡੀਕਲ ਟੈਸਟ ਹੋਣਾ। ਚੈਸਟ ਐਕਸਰੇ ਹੋ ਜਾਂਦਾ, ਠੀਕ ਆ, DLC, HB ਅਤੇ TLC ਇਹ ਹੋ ਜਾਂਦੇ ਆ। ਫਿਰ ਯੂਰਿਨ ਟੈਸਟ ਹੋ ਜਾਂਦਾ, ਜਿਹਦੇ 'ਚ ਡੋਪ ਟੈਸਟ ਵੀ ਆਪਾਂ ਉਹਦੇ ਬਾਰੇ ਵੀ ਅੱਗੇ ਜਾਣਕਾਰੀ ਦੇਵਾਂਗੇ, ਠੀਕ ਆ। ECG ਹੋ ਜਾਂਦਾ, FBS ਹੋ ਜਾਂਦਾ। ਇਹ ਸਾਰੀਆਂ ਚੀਜ਼ਾਂ ਬਾਰੇ ਜਿਹੜੀ ਹੈਗੀ ਜਾਣਕਾਰੀ ਆਪਾਂ ਤੁਹਾਨੂੰ ਦੇਵਾਂਗੇ। ਅਤੇ ਇਹ ਜਿਹੜਾ ਤੁਹਾਡੇ ਵਾਰ-ਵਾਰ ਉੱਥੇ ਜਾ ਕੇ ਟੈਸਟ ਹੁੰਦੇ ਆ, 6-7 ਟੈਸਟ ਜਿਹੜੇ ਤੁਹਾਡੇ ਮੇਨ ਹੁੰਦੇ। ਇਹ ਤੋਂ ਬਾਅਦ ਤੁਹਾਡਾ ਉਹ ਜਿਹੜੇ ਉੱਥੇ ਡਾਕਟਰ ਬੈਠੇ ਹੁੰਦੇ ਨੇ ਉਹ ਡਾਇਰੈਕਟ ਚੈੱਕਅਪ ਕਰਦੇ ਨੇ। ਫਾਈਨਲ 'ਚ ਆ ਕੇ, ਐਂਡ 'ਚ ਆ ਕੇ 10-20 ਮਿੰਟਾਂ ਦਾ ਚੈੱਕਅਪ ਹੁੰਦਾ, ਉਹ ਟੋਟਲੀ ਤੁਹਾਡਾ ਸਾਰਾ ਕੁਛ ਆਈਜ਼, ਕਲਰ ਬਲਾਈਂਡ, ਤੁਹਾਡਾ ਸਾਰਾ ਕੁਛ ਇੱਕ ਥਾਂ 'ਤੇ ਚੈੱਕ ਕਰਦੇ ਨੇ। ਜਿਹੜੇ ਮੇਨ ਹੁਣ ਜਿਵੇਂ ਚੈਸਟ ਐਕਸਰੇ ਹੋ ਗਿਆ, ਬਲੱਡ ਟੈਸਟ ਹੋ ਗਿਆ, ਯੂਰਿਨ ਟੈਸਟ ਹੋ ਗਿਆ, ਇਹ ਤੁਹਾਨੂੰ ਆਪ ਜਾ ਕੇ ਜਿਹੜਾ ਹੈਗਾ ਡਾਕਟਰਾਂ ਦੇ ਕੋਲ ਜਾਣ ਦੇਣੇ ਪੈਂਦੇ ਆ, ਠੀਕ ਹੈ।
ਹੁਣ ਇਸ ਤਰੀਕੇ ਦੀ ਜਿਹੜੀ ਹੈਗੀ ਇਹ ਮਾਤਾ ਕੌਸ਼ੱਲਿਆ ਹੋਸਪਿਟਲ ਪਟਿਆਲਾ 'ਚ ਬੱਚਿਆਂ ਦਾ ਮੈਡੀਕਲ ਹੋਇਆ ਸੀਗਾ। ਇਹ ਸ਼ਾਇਦ ਆਰਮਡ ਕੈਡਰ ਦੇ ਨੇ ਬੱਚੇ, ਅਤੇ ਉਹਨਾਂ ਨੂੰ ਕੀ ਉਹਨਾਂ ਦਾ ਜਿਹੜੀ ਫੀਸ ਭਰਾਈ ਗਈ 1800 ਰੁਪਏ, ਠੀਕ ਆ। 1800 ਰੁਪਏ ਫੀਸ ਸੀ। ਮੈਂ ਤੁਹਾਨੂੰ ਦੱਸ ਕੇ ਆਇਆ ਕਿ 100 ਰੁਪਏ ਜਾਂ 50 ਰੁਪਏ ਦੀ ਫਾਈਲ ਸੀ ਅਤੇ 32 ਰੁਪਏ ਦੀ ਇੱਕ ਜਿਹੜੀ ਸਲਿੱਪ ਕੱਟ ਕੇ ਦਿੱਤੀ ਸੀ। ਕੁੱਲ ਮਿਲਾ ਕੇ ਤੁਹਾਡਾ ਮੈਡੀਕਲ ਦਾ 2000 ਰੁਪਏ ਦਾ ਖਰਚਾ ਹੈ, ਠੀਕ ਹੈ। ਉੱਥੇ ਹੋਸਪਿਟਲ ਵਿੱਚ ਟੋਟਲ ਫੀਸ ਤੁਹਾਡੀ 2000 ਜਿਹੜਾ ਹੈਗਾ ਕੋਸਟ ਆਊਗੀ ਤੁਹਾਡੀ। ਅਤੇ ਫੀਸ ਭਰਨ ਤੋਂ ਬਾਅਦ ਤੁਸੀਂ ਉੱਥੋਂ ਚੈਸਟ ਐਕਸਰੇ ਕਰਵਾਉਂਗੇ, ਠੀਕ ਹੈ। ਅਤੇ ਆਹ ਤੁਹਾਨੂੰ ਦੱਸਿਆ ਹੁੰਦਾ ਕਿ ਬਲੱਡ ਟੈਸਟ ਦੇ ਵਿੱਚ ਕਿਹੜਾ ਕਿਹੜਾ ਹੋਣਾ, ਜਿਵੇਂ ਡੋਪ ਹੋ ਗਿਆ, ਠੀਕ ਹੈ, ਇਹ ਤਾਂ ਚਲੋ ਆਪਣਾ ਯੂਰਿਨ ਟੈਸਟ ਦੇ ਵਿੱਚ ਆ ਗਿਆ। CBC, RB, red blood cell ਆ ਗਏ, ਠੀਕ ਹੈ। ਇਹ ਚਲੋ ਡਾਕਟਰੀ ਭਾਸ਼ਾ ਲਿਖੀ ਹੋਈ ਹੈ। ਬਸ ਇਹ ਤਿੰਨ ਚਾਰ ਟੈਸਟ ਹੁੰਦੇ ਨੇ ਜਿਹੜੇ ਹੁਣ ਜਿਵੇਂ ਐਕਸਰੇ ਹੋ ਗਿਆ ਇਹ ਅਤੇ ਯੂਰਿਨ ਟੈਸਟ ਹੋ ਗਿਆ। ਆਹ ਦੋ ਟੈਸਟ ਨੇ ਜਿਹੜੇ ਤੁਹਾਡੇ CBC ਅਤੇ ਇਹ ਆਹ ਰੈੱਡ ਬਲੱਡ ਸੈੱਲ ਆ ਗਏ, ਸੋਰੀ, ਇਹ ਤੁਹਾਡਾ ਆ ਗਿਆ ਬਲੱਡ ਟੈਸਟ ਦੇ ਵਿੱਚ, ਠੀਕ ਹੈ। ਇਹ ਬਲੱਡ ਟੈਸਟ ਥਰੂ ਹੋਣਗੇ ਅਤੇ ਤੁਹਾਡੀ ECG check ਕਰੀ ਜਾਊਗੀ। ECG ਤੁਹਾਡੀ ਚੈਸਟ ਦੀ ਹੁੰਦੀ ਹੈ ਅਤੇ ਉਹ ਵੀ ਤੁਹਾਡੀ ਮਤਲਬ ਮੈਂ ਤੁਹਾਨੂੰ ਦੱਸਦਾ ਕੰਪਲੀਟ ਇਨਫੋਰਮੇਸ਼ਨ, ਇੰਨੀ ਘਬਰਾਉਣ ਦੀ ਲੋੜ ਨਹੀਂ ਕਿ ECG ਕਿਸ ਤਰੀਕੇ ਨਾਲ ਹੁੰਦੀ ਆ। ਅਤੇ ਤੁਹਾਡਾ ਜਿਹੜੇ ਚੈਸਟ ਐਕਸਰੇ ਹੁੰਦਾ, ਸਭ ਤੋਂ ਪਹਿਲਾਂ ਤੁਸੀਂ ਵੀ ਅਗਰ ਕਿਸੇ ਵੀ ਹੋਸਪਿਟਲ 'ਚ ਗਏ, ਸਭ ਤੋਂ ਪਹਿਲਾਂ ਤੁਹਾਨੂੰ ਆਹ ਫੀਸ ਸਲਿੱਪ ਜਿਹੜੀ ਮਿਲ ਜੂਗੀ ਕਿ ਤੁਸੀਂ ਜਿਹੜੀ ਆਪਣੀ ਫੀਸ ਪੇਮੈਂਟ ਜਿਹੜੀ ਕਰ ਚੁੱਕੇ ਹੋ। ਫਿਰ ਤੁਸੀਂ ਉੱਥੇ ਚੈਸਟ ਐਕਸਰੇ ਕਰਵਾਉਣਾ, ਠੀਕ ਆ। ਚੈਸਟ ਐਕਸਰੇ ਕਰਵਾ ਕੇ ਤੁਹਾਨੂੰ 10-15 ਮਿੰਟ ਲੱਗਣਗੇ, ਉਸ ਨੂੰ ਐਕਸਰੇ ਤੁਹਾਡਾ ਨਾਲ ਦੇ ਦੇਣਗੇ। ਜਿਹੜੀ ਤੁਸੀਂ ਫਾਈਲ ਬਾਹਰ ਲੈ ਕੇ ਆਉਂਗੇ, ਉੱਥੋਂ ਤੁਸੀਂ ਆਪਣੀ ਫਾਈਲ ਦੇ ਵਿੱਚ ਸਾਰੇ ਜਿਹੜੇ ਡਾਕੂਮੈਂਟ ਰੱਖੀ ਜਾਇਓ, ਕਿਉਂਕਿ ਉਹ ਐਂਡ 'ਤੇ ਜਾ ਕੇ ਤੁਸੀਂ ਇਸ ਤਰੀਕੇ ਦੇ ਜਿਹੜੀ ਤੁਸੀਂ ਬੈਕ ਸਾਈਡ ਫਾਈਲ ਦੇਖ ਰਹੇ ਹੋ ਨਾ, ਇਹਦੇ ਵਿੱਚ ਸਾਰਾ ਕੁਛ ਉਹ ਸਬਮਿਟ ਕਰਕੇ ਸੋਥੋਂ ਮਤਲਬ ਕਿ ਤੁਹਾਡੇ ਬਟਾਲੀਅਨ ਜਾਂ ਤੁਹਾਡੇ ਡਿਸਟ੍ਰਿਕਟ 'ਚ ਲਿਆ ਜਾਂਦਾ, ਠੀਕ ਆ, ਫਾਈਲ ਨੂੰ। ਅਤੇ then ਫਿਰ ਇਸ ਤਰੀਕੇ ਦੀ ਜਿਹੜੀ ਉੱਥੇ ECG ਤੁਹਾਨੂੰ ਰਿਪੋਰਟ ਮਿਲਦੀ ਆ, ਫਾਈਨਲ ਰਿਪੋਰਟ ਮਿਲਦੀ ਆ, ਇਹ ਵੀ ਤੁਸੀਂ ਸਾਂਭ ਕੇ ਰੱਖਣੀ ਹੁੰਦੀ ਐਂਡ ਤੱਕ। ਅਤੇ ਨੈਕਸਟ ਆ ਜਾਂਦੀ ਆਪਣੀ ਜਿਹੜਾ ਆਪਾਂ ਡੋਪ ਟੈਸਟ ਦੀ ਗੱਲ ਕਰਦੇ ਹਾਂ। ਹੁਣ ਤੁਸੀਂ ਦੇਖੋ ਵੀ ਬਲੱਡ ਟੈਸਟ ਵੀ ਤੁਹਾਡਾ ਮਤਲਬ ਕਿ ਹੋਸਪਿਟਲ ਦੇ ਵਿੱਚ ਆਉਣਾ, ਉਹ ਤੁਹਾਡਾ ਜਿਹੜਾ ਬਲੱਡ ਟੈਸਟ ਸੈਂਪਲ ਲੈਂਦੇ ਨੇ, ਉਹ ਤੁਹਾਡੇ ਮਤਲਬ ਕਿ ਬਾਂਹ ਦੇ ਵਿੱਚੋਂ, ਆਰਮ ਦੇ ਵਿੱਚੋਂ, ਤੁਹਾਡੀ ਵੀਨ ਦੇ ਵਿੱਚੋਂ ਬਲੱਡ ਲਿਆ ਜਾਂਦਾ ਅਤੇ ਉਹਦੇ ਵਿੱਚ ਜਿਹੜਾ ਹੈਗਾ ਬਸ ਦੋ ਜਾਂ ਤਿੰਨ ਟੈਸਟ ਹੁੰਦੇ ਨੇ ਬਲੱਡ ਟੈਸਟ ਦੇ ਵਿੱਚ, ਕੁਛ ਜ਼ਿਆਦਾ ਨਹੀਂ ਹੁੰਦਾ। ਅਤੇ ਆਪਾਂ ਹੁਣ ਜਿਹੜੀ ਮੇਨ ਗੱਲ ਆ, ਮੇਨ ਗੱਲ ਕਰਦੇ ਹਾਂ ਆਪਾਂ ਡੋਪ ਟੈਸਟ ਦੀ, ਠੀਕ ਆ। ਡੋਪ ਟੈਸਟ ਦੇ ਵਿੱਚ ਕੀ ਕੀ ਹੁੰਦਾ? ਜਿਹੜੇ ਤੁਸੀਂ ਆਹ ਚੀਜ਼ਾਂ ਦੇਖ ਰਹੇ ਹੋ ਨਾ, ਡੋਪ ਟੈਸਟ ਦੇ ਵਿੱਚ ਇਹ 10 ਦੇ 10 ਜਿਹੜੇ ਹੈਗੇ ਆ ਮਤਲਬ ਕਿ ਸਬਸਟਾਂਸ ਚੈੱਕ ਕਰੇ ਜਾਂਦੇ ਕਿ ਤੁਹਾਡੇ ਖੂਨ ਤੁਸੀਂ ਕੋਈ ਕਿਸੇ ਤਰੀਕੇ ਦਾ ਇਲੀਗਲ ਸਬਸਟਾਂਸ ਤਾਂ ਨਹੀਂ ਮਤਲਬ ਲੈ ਰਹੇ, ਠੀਕ ਆ। ਜਿਵੇਂ ਮੋਰਫਿਨ ਹੋ ਗਿਆ ਅਤੇ 9 ਟੈਟਰਾ, ਇਹ ਮਤਲਬ ਕਿ ਜਿਹੜੇ 10 ਦੇ 10 ਦਿੱਤੇ ਨੇ, ਕੋਕੀਨ, ਟਰਾਮਾਡੋਲ, ਠੀਕ ਹੈ। ਇਹ ਸਾਰੇ ਅਗਰ ਤੁਸੀਂ ਤੁਹਾਡਾ ਇਹ ਮਤਲਬ ਠੀਕ ਰਿਹਾ, ਕੋਈ ਤੁਹਾਡਾ ਪੋਜ਼ੀਟਿਵ ਨਾ ਹੋਇਆ, ਤਾਂ ਇੱਥੇ ਤੁਹਾਡਾ ਜਿਹੜਾ ਹੈ ਉਹ ਨੈਗੇਟਿਵ ਲਿਖ ਕੇ ਦੇ ਦਿੰਦੇ ਆ ਸਾਰੇ 'ਚ, ਠੀਕ ਹੈ। ਅਗਰ ਪੋਜ਼ੀਟਿਵ ਆਉਂਦਾ ਤਾਂ ਉਹ ਇੱਥੇ ਪੋਜ਼ੀਟਿਵ ਲਿਖ ਕੇ ਦੇ ਦੇਣਗੇ, ਸਾਰਾ ਕੁਛ ਚੱਲ ਜਾਂਦਾ। ਅਗਰ ਤੁਸੀਂ ਡੋਪ ਟੈਸਟ ਦੇ ਵਿੱਚ ਫੇਲ ਹੁੰਦੇ ਹੋ ਤਾਂ ਤੁਸੀਂ ਭਰਤੀ ਤੋਂ ਬਾਹਰ ਹੋ, ਠੀਕ ਆ। ਅਤੇ 2025 ਵਾਲੇ ਕੈਂਡੀਡੇਟਸ ਇਹਨਾਂ ਚੀਜ਼ਾਂ ਦਾ ਧਿਆਨ ਰੱਖਣ ਕਿ ਕਿਸੇ ਵੀ ਤਰੀਕੇ ਦੀ ਅਗਰ ਤੁਸੀਂ ਕੋਈ ਦਵਾਈ ਲੈਂਦੇ ਹੋ ਤਾਂ ਪਹਿਲੀ ਗੱਲ ਤਾਂ ਤੁਸੀਂ ਕਿਸੇ ਸਰਕਾਰੀ ਹਸਪਤਾਲ 'ਚ ਆਪਣੇ ਮੈਡੀਕਲ ਟੈਸਟ ਹੋਣ ਤੋਂ ਪਹਿਲਾਂ, ਤਾਂ ਆਪਣਾ ਮੈਡੀਕਲ ਹੋਣ ਤੋਂ ਪਹਿਲਾਂ ਤੁਸੀਂ ਕਿਸੇ ਸਰਕਾਰੀ ਹਸਪਤਾਲ 'ਚ ਆਪਦਾ ਜਾ ਕੇ ਜਿਹੜਾ ਮੈਡੀਕਲ ਦੇ ਸਕਦੇ ਹੋ। ਅਤੇ ਮੈਡੀਕਲ ਮਤਲਬ ਸਰਕਾਰੀ ਹਸਪਤਾਲ 'ਚ ਬਹੁਤ ਸਸਤਾ ਹੋ ਜਾਂਦਾ। ਅਗਰ ਤੁਸੀਂ ਵੈਸੇ ਚੈੱਕ ਕਰਵਾਉਣਾ ਹੋਵੇ, ਸਿਰਫ ਡੋਪ ਟੈਸਟ ਕਰਵਾ ਲਓ ਤੁਸੀਂ। ਅਗਰ ਤੁਹਾਨੂੰ ਲੱਗਦਾ ਕਿ ਹੋਰ ਤੁਹਾਡੀ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਤੁਸੀਂ ਕੋਈ ਮੈਡੀਸਨ ਲੈ ਰਹੇ ਹੋ, ਤਾਂ ਤੁਸੀਂ ਸਿਰਫ ਆਪਣਾ ਡੋਪ ਟੈਸਟ ਕਰਵਾ ਸਕਦੇ ਹੋ, ਕਿਉਂਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਇਹ ਟੈਸਟ ਹੈ ਜਿਹੜੇ ਡੋਪ ਟੈਸਟ ਦੇ ਵਿੱਚ ਮਤਲਬ ਲਏ ਜਾਂਦੇ ਨੇ, ਠੀਕ ਹੈ। ਅਤੇ ਹੁਣ 2025 ਦੇ ਜਿਹੜੇ ਫਿਜ਼ੀਕਲ ਦੀ ਗੱਲ ਕਰਦੇ ਆਪਾਂ, ਜਿਹੜਾ 2025 ਦਾ ਫਿਜ਼ੀਕਲ ਹੁਣ ਤੁਹਾਨੂੰ ਪਤਾ ਅਗਲੇ ਮਹੀਨੇ ਦੀ ਪਹਿਲੀ ਤਰੀਕ ਤੋਂ ਸਟਾਰਟ ਹੋ ਜਾਊਗਾ। ਅਤੇ ਕਿਉਂਕਿ ਪਹਿਲਾਂ ਜਿਹੜੀਆਂ ਭਰਤੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਹੁੰਦਾ ਸੀ ਕਿ ਡੋਪ ਟੈਸਟ ਉਹ ਲੈਂਦੇ ਸੀ ਮੌਕੇ 'ਤੇ, ਤਾਂ ਕਿ ਕਈ ਬੱਚੇ ਹੁੰਦੇ ਨਾ, ਮਤਲਬ ਰੇਸ ਲਾਉਣ ਤੋਂ ਪਹਿਲਾਂ ਕੁਛ ਖਾ ਲੈਂਦਾ ਕਿ ਥੋੜ੍ਹਾ ਮੋਟਾ ਜਿਹੜੀ ਹੈਗੀ ਪਾਵਰ ਆ ਸਕੇ, ਠੀਕ ਆ, ਅਤੇ ਵੀ ਦਰਦ ਨਾ ਹੋਵੇ। ਉਸ ਚੀਜ਼ ਨੂੰ ਵੀ ਲੈ ਕੇ ਮਤਲਬ ਕਿ ਸ਼ਿਕੰਜਾ ਐਤਕੀ ਇਸ ਵਾਰ ਕੱਸਿਆ ਜਾ ਸਕਦਾ ਕਿ ਫਿਜ਼ੀਕਲ ਤੋਂ ਪਹਿਲਾਂ ਮਤਲਬ ਜਦੋਂ ਤੁਸੀਂ ਗਰਾਊਂਡ ਦੇ ਵਿੱਚ ਐਂਟਰ ਹੋਵੋਗੇ, ਉੱਥੇ ਜਿਹੜਾ ਹੈਗਾ ਤੁਹਾਡਾ ਡੋਪ ਟੈਸਟ ਲਿਆ ਜਾ ਸਕਦਾ। ਅਤੇ ਜਾਂ ਫਿਰ ਫਿਜ਼ੀਕਲ ਦੇ ਸਮੇਂ ਮਤਲਬ ਉੱਥੇ ਫਿਰ ਤੁਹਾਨੂੰ ਅਗਰ ਤੁਸੀਂ ਉੱਥੋਂ ਫੇਲ ਹੁੰਦੇ ਹੋ ਤਾਂ ਤੁਹਾਨੂੰ ਉੱਥੇ ਟਰਾਇਲ ਫਿਜ਼ੀਕਲ ਲਈ ਵੀ ਐਲੀਜੀਬਲ ਨਹੀਂ ਮੰਨਿਆ ਜਾਊਗਾ, ਠੀਕ ਆ। ਤਾਂ ਕਰਕੇ ਆਪਦਾ ਜਿਹੜੀ ਹੈਗੀ ਮਿਹਨਤ ਕਰੋ, ਇਹ ਨਾ ਕਰੋ ਕਿ ਤੁਸੀਂ ਉੱਥੇ ਕੁਛ ਮਤਲਬ ਕੋਈ ਮੈਡੀਸਨ ਲੈ ਕੇ ਜਾਂ ਕਿਸੇ ਤਰੀਕੇ ਦਾ ਹੋਰ ਇਲੀਗਲ ਸਬਸਟਾਂਸ ਲੈ ਕੇ ਤੁਸੀਂ ਉੱਥੇ ਰਨਿੰਗ ਕਰ ਲਓਗੇ। ਇਹ ਚੀਜ਼ ਉੱਥੇ ਅਲਾਊਡ ਨਹੀਂ ਹੈ, ਠੀਕ ਹੈ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਲਰ ਬਲਾਈਂਡ ਦੀ। ਸਭ ਤੋਂ ਪਹਿਲਾਂ ਉੱਥੇ ਅਗਰ ਜਦੋਂ ਤੁਹਾਡਾ ਆਈਜ਼ ਟੈਸਟ ਹੋਊਗਾ, ਆਈਜ਼ ਟੈਸਟ ਜਦੋਂ ਹੁੰਦਾ ਉਦੋਂ ਇੱਕ ਸਾਹਮਣੇ ਮਿਰਰ ਲੱਗਿਆ ਹੁੰਦਾ, ਠੀਕ ਹੈ, ਇਸ ਤਰੀਕੇ ਨਾਲ, ਅਤੇ ਇੱਥੇ ਤੁਹਾਨੂੰ ਖੜ੍ਹਾਇਆ ਜਾਊਗਾ ਅਤੇ ਆਹ ਜਿਹੜੇ ਇਹ ਚੀਜ਼ ਹੈ ਇਹ ਪਿੱਛੇ ਲੱਗੀ ਹੋਊਗੀ, ਤੁਹਾਨੂੰ ਮਿਰਰ ਵਿੱਚ ਦੀ ਪੜ੍ਹਾਇਆ ਜਾਊਗਾ ਕਿ ਇਹਦੇ ਬੋਰਡ ਦੇ ਉੱਪਰ ਕੀ ਲਿਖਿਆ ਹੋਇਆ। ਅਗਰ ਕਿਸੇ ਨੂੰ ਇੰਗਲਿਸ਼ ਪ੍ਰੋਬਲਮ ਹੈ ਤਾਂ ਉੱਥੇ ਹਿੰਦੀ 'ਚ ਵੀ ਲਿਖਿਆ ਹੁੰਦਾ, ਪੰਜਾਬੀ 'ਚ ਵੀ ਲਿਖਿਆ ਹੁੰਦਾ ਉੱਥੇ। ਅਗਰ ਕਿਸੇ ਨੂੰ ਲੈਂਗੁਏਜ 'ਚ ਪ੍ਰੋਬਲਮ ਹੈ ਤਾਂ ਉੱਥੇ ਚਿੰਨ੍ਹ ਵੀ ਛਾਪੇ ਹੁੰਦੇ ਨੇ, ਕੋਈ ਗੋਲ 'ਚ ਮਤਲਬ ਗੋਲ ਲਾਈਨ ਲਿਖੀ ਹੁੰਦੀ ਆ, ਠੀਕ ਆ, ਕੋਈ ਇਸ ਤਰੀਕੇ ਨਾਲ ਛਪਿਆ ਹੁੰਦਾ। ਉੱਥੇ ਪੁੱਛਿਆ ਜਾਂਦਾ ਵੀ ਇਸ ਦਾ ਮੂੰਹ ਕਿਹੜੀ ਸਾਈਡ ਖੁੱਲ੍ਹਾ, ਇਸ ਦਾ ਮੂੰਹ ਕਿਹੜੀ ਸਾਈਡ ਖੁੱਲ੍ਹਾ, ਮਤਲਬ ਚਾਰ ਪੰਜ ਤਰੀਕੇ ਦੀਆਂ ਉੱਥੇ ਚੀਜ਼ਾਂ ਹੁੰਦੀਆਂ ਨੇ, ਤਾਂ ਉੱਥੇ ਜਿਹੜਾ ਹੈਗਾ ਤੁਹਾਨੂੰ ਇਹ ਪੁੱਛਿਆ ਜਾਂਦਾ। ਅਗਰ ਚਲੋ ਨਿਗ੍ਹਾ ਦੇ ਇੰਨੀ ਕੋਈ ਮੈਟਰ ਬਣਦਾ ਨਹੀਂ ਹੈਗਾ, ਅਗਰ ਕਿਸੇ ਦੀ ਨਿਗ੍ਹਾ ਘੱਟ ਹੁੰਦੀ ਹੈ ਤਾਂ ਉਹਨੂੰ ਕਿਸੇ ਹੋਰ ਹੋਸਪਿਟਲ 'ਚ ਮਤਲਬ MH ਪਾ ਕੇ ਰੈਫਰ ਕਰਿਆ ਜਾਂਦਾ, ਤਾਂ ਉੱਥੇ ਜਾ ਕੇ ਮਤਲਬ ਕਲੀਅਰ ਹੋ ਜਾਂਦਾ ਨਿਗ੍ਹਾ ਦਾ, ਇੰਨਾ ਕੋਈ ਆਪਾਂ ਜ਼ਿਆਦਾ ਇਸ਼ੂ ਨਹੀਂ ਬਣ ਸਕਦੇ। ਪਰ ਤੁਸੀਂ ਜਿਹੜਾ ਹੈ ਕਲਰ ਬਲਾਈਂਡ ਨਹੀਂ ਹੋਣੇ ਚਾਹੀਦੇ। ਕਲਰ ਬਲਾਈਂਡ ਲਈ ਉੱਥੇ ਤੁਹਾਨੂੰ ਛੋਟੇ ਛੋਟੇ ਮਤਲਬ ਕਿ ਡੋਟਸ ਦੇ ਵਿੱਚ ਕੁਛ ਲਿਖਿਆ ਹੁੰਦਾ, ਪੇਜ ਹੁੰਦੇ ਨੇ, ਉਹਨਾਂ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਪੜ੍ਹਨਾ ਹੁੰਦਾ, ਠੀਕ ਆ। ਤੁਸੀਂ ਇਹ ਜਿਹੜਾ ਸਾਰਾ ਕੁਛ ਪੜ੍ਹਨਾ ਹੁੰਦਾ ਕਿ ਉਹ ਪੇਜਾਂ ਦੇ ਵਿੱਚ ਕਿਹੜੇ ਅੱਖਰ ਲਿਖੇ ਹੋਏ ਨੇ, ਠੀਕ ਹੈ। ਅਤੇ ਇਹ ਆਈਜ਼ ਟੈਸਟ ਲਈ ਸੀਗਾ। ਅਤੇ ਬਾਕੀ ਆਪਾਂ ਹੁਣ ਜਿਵੇਂ ਇਹ ਆ ਗਿਆ, ਕਲਰ ਬਲਾਈਂਡ ਆ ਗਿਆ ਉਹਦੇ ਵਿੱਚ, ਠੀਕ ਹੈ, ਪੇਜ ਆ ਗਏ, ਅਤੇ ਇਹਦੇ ਵਿੱਚ ਜਿਹੜਾ ਸਿੰਪਲ ਤੁਹਾਡਾ ਆਈਜ਼ ਟੈਸਟ ਹੋਊਗਾ ਇਹਦੇ ਵਿੱਚ ਸਿਰਫ ਇਹ ਚੀਜ਼ ਹੈਗੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਇਸ ਤੋਂ ਬਾਅਦ ਆ, ਇਹ ਤੁਹਾਡਾ ਮੇਨ ਪ੍ਰੋਸੈਸ ਆ ਗਿਆ, ਜਿਹੜੇ 5-6 ਟੈਸਟ ਹੋਣੇ ਨੇ। ਚੈਸਟ ਐਕਸਰੇ, ਠੀਕ ਆ, ਉਹ ਵੀ ਤੁਸੀਂ ਆਪ ਕਰਵਾ ਲਿਓ, ਤੁਹਾਡੇ ਨਾਲ ਕੋਈ ਨਹੀਂ ਜਾਊਗਾ ਹੋਸਪਿਟਲ ਦੇ ਵਿੱਚ, ਤੁਸੀਂ ਡਾਕਟਰ ਕੋਲ ਜਾਓ, ਕਰਵਾ ਕੇ ਲਿਆਓ। ਅਤੇ ਫਿਰ ਤੁਹਾਡਾ ਬਲੱਡ ਟੈਸਟ ਵੀ ਤੁਸੀਂ ਆਪ ਦੇਣਾ ਅਤੇ ਤੁਸੀਂ ਡੋਪ ਟੈਸਟ ਵੀ ਤੁਹਾਡਾ ਆਪ ਦੇਣਾ, ਤੁਸੀਂ ਡਾਕਟਰ ਕੋਲ ਜਾ ਕੇ, ਠੀਕ ਹੈ। ਅਤੇ ਬਲੱਡ ਟੈਸਟ ਦੇ ਵਿੱਚ ਦੋ ਤਰੀਕੇ ਦੇ ਟੈਸਟ ਆ ਜਾਂਦੇ ਆ, ਅਤੇ ਹੋਸਪਿਟਲ ਦੇ ਵਿੱਚ ਸਿਰਫ ਤੁਹਾਨੂੰ ਇਹ ਕੰਮ ਹੁੰਦਾ, ਠੀਕ ਆ, ਆਹ 2 ਜਾਂ 3 ਟੈਸਟ ਆ, ਠੀਕ ਹੈ। ECG ਆ ਗਿਆ ਇੱਕ, ਜਿਹੜੀ ਮੈਂ ਤੁਹਾਨੂੰ ਰਿਪੋਰਟ ਦਿਖਾਈ ਆ। ਇਹ ਜਿਹੜੀਆਂ ਚਾਰ ਰਿਪੋਰਟਾਂ ਨੇ, ਇਹ ਤੁਸੀਂ ਆਪ ਲੈ ਕੇ ਆਉਣੀਆਂ ਪੈਂਦੀਆਂ ਨੇ। ਉਹ ਜਿਹੜੇ ਤੁਹਾਨੂੰ ਮੁਲਾਜ਼ਮ ਲੈ ਕੇ ਜਾਣਗੇ ਤੁਹਾਡੇ ਥਾਣੇ 'ਚੋਂ, ਤੁਹਾਡੇ ਡਿਸਟ੍ਰਿਕਟ 'ਚੋਂ, ਤੁਹਾਡੀ ਬਟਾਲੀਅਨ 'ਚੋਂ, ਉਹ ਤੁਹਾਨੂੰ ਇਹ ਸਾਰਾ ਕੁਛ ਸਲਿੱਪਾਂ ਦਵਾ ਕੇ ਤੁਹਾਨੂੰ ਦੱਸ ਦੇਣਗੇ ਕਿ ਇਸ ਇਸ ਕਮਰੇ 'ਚ ਜਿਹੜਾ ਹੈਗਾ ਇਹ ਟੈਸਟ ਹੁੰਦੇ ਨੇ ਅਤੇ ਤੁਸੀਂ ਇਹ ਪੰਜੇ ਟੈਸਟ ਤੁਸੀਂ ਆਪ ਲੈ ਕੇ ਆਉਣੇ ਆ, ਠੀਕ ਆ। ਤੁਸੀਂ ਆਪ ਲਿਆਉਂਗੇ, ਜਦੋਂ ਤੁਹਾਡੇ ਸਾਰੀ ਬਟਾਲੀਅਨ ਦੇ, ਤੁਹਾਡੇ ਸਾਰੇ ਡਿਸਟ੍ਰਿਕਟ ਦੇ ਜਿੰਨੇ ਵੀ ਤੁਸੀਂ ਕੈਂਡੀਡੇਟ ਬੁਲਾਏ ਹੋਵੋਗੇ, ਉਹਨਾਂ ਦਾ ਜਦੋਂ ਸਾਰਿਆਂ ਦਾ ਮੈਡੀਕਲ ਹੋ ਜਾਊਗਾ ਤਾਂ ਉਹਨਾਂ ਨੂੰ ਇੱਕ ਜਗ੍ਹਾ 'ਤੇ ਇਕੱਠਾ ਕਰਿਆ ਜਾਂਦਾ ਇੱਕ ਰੂਮ ਦੇ ਵਿੱਚ, ਠੀਕ ਆ। ਉਹ ਰੂਮ ਦੇ ਵਿੱਚ ਸਾਰੇ ਤਰੀਕੇ ਦੇ ਤੁਹਾਡੇ ਹੱਡੀਆਂ ਦੇ ਡਾਕਟਰ ਬੈਠੇ ਹੋਣਗੇ, ਠੀਕ ਆ, ਤੁਹਾਡੀ ਨਿਗਾਹ ਵਾਲਾ ਡਾਕਟਰ ਬੈਠਾ ਹੋਊਗਾ ਅਤੇ ਜਿਹੜਾ ਵੀ ਮਤਲਬ ਤੁਹਾਡੀ ਹਾਰਟ ਬੀਟ ਚੈੱਕ ਕਰਨ ਵਾਲੇ ਬੈਠੇ ਹੋਣਗੇ। ਅਤੇ ਉੱਥੇ ਤੁਹਾਡੇ ਇਕੱਲੇ ਇਕੱਲੇ ਮਤਲਬ ਇਕੱਲੇ ਇਕੱਲੇ ਕੈਂਡੀਡੇਟ ਨੂੰ ਬੁਲਾਇਆ ਜਾਂਦਾ ਅਤੇ ਉੱਥੇ ਜਿਹੜਾ ਹੈਗਾ ਤੁਹਾਡੀ ਇਕੱਲੀ ਇਕੱਲੀ ਮਤਲਬ ਵਾਰੀ ਵਾਰ ਚੈੱਕ ਕਰਿਆ ਜਾਂਦਾ। ਇਹ ਸਭ ਤੋਂ ਪਹਿਲਾਂ ਸਮਝੋ ਨਿਗਾਹ ਚੈੱਕ ਕਰਦੀ, ਫਿਰ ਤੁਹਾਡਾ ਜਿਹੜਾ ਹੈਗਾ ਗੋਡੇ ਚੈੱਕ ਕਰ ਲਏ ਕਿ ਜਿਹੜੇ ਹੈਗੇ ਆ ਮਤਲਬ ਕਹਿੰਦੇ ਹੁੰਦੇ ਨੀ ਨੋਕ ਤਾਂ ਨਹੀਂ ਹੈਗੇ, ਠੀਕ ਹੈ, ਉਹ ਚੈੱਕ ਕਰਿਆ ਜਾਂਦਾ। ਅਤੇ ਐਟ ਆਫ the and ਆ ਕੇ ਅਗਰ ਬੋਆਇਜ਼ ਨੇ ਜਾਂ ਗਰਲਜ਼, ਉਹ ਉੱਥੇ ਮਤਲਬ ਅਲੱਗ ਅਲੱਗ ਡਾਕਟਰ ਬੈਠੇ ਹੁੰਦੇ ਨੇ ਅਤੇ ਮਤਲਬ ਉਹਨਾਂ ਤੋਂ ਜਿਹੜਾ ਹੈਗਾ ਕੱਪੜੇ ਲਹਾਏ ਜਾਂਦੇ ਨੇ ਅਤੇ ਚੈੱਕ ਕਰਿਆ ਜਾਂਦਾ ਕਿ ਕਿਸੇ ਤਰੀਕੇ ਦਾ ਕੋਈ ਬੋਡੀ 'ਤੇ ਸੱਟ ਤਾਂ ਨਹੀਂ ਹੈਗੀ, ਠੀਕ ਹੈ। ਪ੍ਰਾਈਵੇਟ ਪਾਰਟ ਵੀ ਥੋੜ੍ਹੇ ਥੋੜ੍ਹੇ ਜਿਹੜੇ ਹੈਗੇ ਚੈੱਕ ਕਰੇ ਜਾਂਦੇ ਹੈਗੇ ਅਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਸਾਰਾ ਮੈਡੀਕਲ ਡਨ ਹੋ ਜਾਂਦਾ, ਠੀਕ ਹੈ। ਅਤੇ ਅਗਰ ਫਿਰ ਇਹ ਤੋਂ ਬਾਅਦ, ਇਸ ਤੋਂ ਬਾਅਦ ਕੀ ਹੁੰਦਾ? ਇਸ ਤੋਂ ਬਾਅਦ ਜਿਹੜੀ ਹੈਗੀ ਤੁਹਾਡੀ ਫਾਈਲ ਨੂੰ ਸਬਮਿਟ ਕੀਤਾ ਜਾਂਦਾ ਅਤੇ ਤੁਹਾਡੇ ਤੋਂ ਫਾਈਨਲ ਸਾਈਨ ਕਰਵਾਏ ਜਾਂਦੇ ਨੇ। ਜਿਹੜੇ ਬੱਚਿਆਂ ਦਾ ਕਲੀਅਰ ਹੁੰਦਾ, ਉਹਨਾਂ ਤੋਂ ਸਾਈਨ ਕਰਵਾ ਕੇ ਉਹਨਾਂ ਦਾ ਡਨ ਹੋ ਜਾਂਦਾ। ਅਗਰ ਕਿਸੇ ਬੱਚੇ ਨੂੰ MH ਪਾਈ ਆ ਕਿਸੇ 'ਚ ਨਿਗਾਹ 'ਚ ਜਾਂ ਕਿਸੇ ਕੋਈ ਹੋਰ ਪ੍ਰੋਬਲਮ ਆ, ਤਾਂ ਉਹਨਾਂ ਨੂੰ ਇੱਕ ਸਲਿੱਪ ਦਿੱਤੀ ਜਾਂਦੀ ਆ ਅਤੇ ਸਲਿੱਪ ਦੇ ਉੱਤੇ ਉਹਨਾਂ ਨੂੰ ਦੱਸਿਆ ਜਾਂਦਾ ਕਿ ਤੁਸੀਂ ਜਿਹੜਾ ਹੈਗਾ ਕਿਹੜੇ ਹੋਸਪਿਟਲ 'ਚ ਜਾਣਾ ਅੱਗੇ। ਤੁਹਾਨੂੰ ਮਤਲਬ ਕਿ MH ਪਾ ਕੇ ਦੱਸਿਆ ਜਾਂਦਾ, ਤੁਹਾਨੂੰ ਰੈਫਰ ਕਰਿਆ ਜਾਂਦਾ ਕਿ ਤੁਸੀਂ ਉਸ ਹੋਸਪਿਟਲ 'ਚ ਜਾਓ, ਉੱਥੋਂ ਤੁਸੀਂ ਜਿਹੜਾ ਹੈਗਾ ਇਸ ਨੂੰ ਚੈੱਕ ਕਰਵਾ ਕੇ ਆਓ ਅਤੇ ਸਾਨੂੰ ਰਿਪੋਰਟਾਂ ਨੂੰ ਸਬਮਿਟ ਕਰੋ, ਠੀਕ ਹੈ। ਅਤੇ ਬਸ ਜਿਹੜੀ ਮੈਡੀਕਲ ਦੀ ਇਨਫੋਰਮੇਸ਼ਨ ਸੀ ਇੰਨੀ ਹੀ, ਸਿਰਫ ਇੰਨੀ ਵੀਡੀਓ ਦੇ ਵਿੱਚ ਮਤਲਬ ਕਿ ਸਾਰੀ ਮੈਡੀਕਲ ਦੀ ਟੋਟਲ ਇਨਫੋਰਮੇਸ਼ਨ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਹੈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਗਰ ਤੁਹਾਨੂੰ ਕੋਈ ਵੀ ਫਿਰ ਵੀ ਡਾਊਟ ਰਹਿੰਦਾ ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਆਪਣਾ ਜਿਹੜਾ ਹੈਗਾ ਡਾਊਟ ਲਿਖ ਸਕਦੇ ਹੋ ਅਤੇ ਮੈਂ ਤੁਹਾਨੂੰ ਜਿਹੜਾ ਉਸ ਦਾ ਜਵਾਬ ਵੀ ਦੇਊਂਗਾ। ਬਾਕੀ ਆਪਣੇ ਸੈਸ਼ਨ ਨੂੰ, ਇਸ ਨੂੰ ਵੀਡੀਓ ਨੂੰ ਅਗਰ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.